ਦੋ ਭਾਰਤੀ ਸਰਕਾਰੀ ਸੂਤਰਾਂ ਨੇ ਕਿਹਾ ਹੈ ਕਿ ਭਾਰਤ ਨੇ ਡੇਅਰੀ ਅਤੇ ਸ਼ਰਾਬ ਤੇ ਟੈਰਿਫ ਵਿੱਚ ਕਟੌਤੀ ਲਈ ਆਸਟ੍ਰੇਲੀਆ ਦੇ ਦਬਾਅ ਨੂੰ ਰੱਦ ਕਰ ਦਿੱਤਾ ਹੈ, ਜਿਸ ਨਾਲ ਇਸ ਸਾਲ ਦੇ ਅੰਤ ਤੱਕ ਵਪਾਰ ਸਮਝੌਤੇ ਦੇ ਦੂਜੇ ਪੜਾਅ ਨੂੰ ਪੂਰਾ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਰੁਕਾਵਟ ਆ ਰਹੀ ਹੈ। ਦੋ ਹਜ਼ਾਰ ਬਾਈ ਵਿੱਚ ਸਾਈਨ ਕੀਤੇ ਗਏ ਅੰਤਰਿਮ ਵਪਾਰ ਸਮਝੌਤੇ ਨੇ ਕਈ ਵਸਤੂਆਂ ਤੇ ਟੈਰਿਫ ਘਟਾਏ, ਪਰ ਵਸਤੂਆਂ, ਸੇਵਾਵਾਂ ਅਤੇ ਵੀਜ਼ਾ ਨੂੰ ਕਵਰ ਕਰਨ ਵਾਲੇ ਇੱਕ ਵਿਆਪਕ ਆਰਥਿਕ ਸਹਿਯੋਗ ਸਮਝੌਤੇ ਤੇ ਗੱਲਬਾਤ ਹੌਲੀ ਹੋ ਗਈ ਹੈ। ਸੂਤਰਾਂ ਨੇ ਕਿਹਾ ਕਿ ਡੇਅਰੀ ਅਤੇ ਵਾਈਨ ਮੁੱਖ ਰੁਕਾਵਟਾਂ ਵਜੋਂ ਉੱਭਰ ਰਹੇ ਹਨ। ਅਧਿਕਾਰੀਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਭਾਰਤ ਦੇ ਵਣਜ ਮੰਤਰਾਲੇ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਅਤੇ ਵਪਾਰ ਵਿਭਾਗ ਨੇ ਤੁਰੰਤ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਰਾਜਨੀਤਿਕ ਤੌਰ ਤੇ ਸੰਵੇਦਨਸ਼ੀਲ ਡੇਅਰੀ ਅਤੇ ਖੇਤੀਬਾੜੀ ਉਤਪਾਦਾਂ ਤੇ ਭਾਰਤ ਦਾ ਇਨਕਾਰ ਸ਼ਕਤੀਸ਼ਾਲੀ ਖੇਤੀ ਸਮੂਹ ਦੇ ਵਧਦੇ ਦਬਾਅ ਨੂੰ ਦਰਸਾਉਂਦਾ ਹੈ, ਜੋ ਸੰਯੁਕਤ ਰਾਜ ਅਮਰੀਕਾ ਸਮੇਤ ਹੋਰ ਭਾਈਵਾਲਾਂ ਨਾਲ ਵਪਾਰਕ ਗੱਲਬਾਤ ਨੂੰ ਆਕਾਰ ਦੇ ਰਿਹਾ ਹੈ। ਆਸਟ੍ਰੇਲੀਆ ਨਾਲ ਗੱਲਬਾਤ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਇੱਕ ਸੀਨੀਅਰ ਭਾਰਤੀ ਅਧਿਕਾਰੀ ਨੇ ਦੱਸਿਆ ਹੈ ਕਿ ਡੇਅਰੀ ਅਤੇ ਵਾਈਨ ਤੇ ਹੋਰ ਟੈਰਿਫ ਕਟੌਤੀਆਂ ਲਈ ਆਸਟ੍ਰੇਲੀਆ ਦੀ ਮੰਗ ਨਾਲ ਸਹਿਮਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਦਾ ਅਸਰ ਲੱਖਾਂ ਕਿਸਾਨਾਂ ਅਤੇ ਸਾਡੇ ਨਵੇਂ ਵਾਈਨ ਉਦਯੋਗ ਅਤੇ ਅੰਗੂਰ ਉਤਪਾਦਕਾਂ ਤੇ ਪੈ ਸਕਦਾ ਹੈ। ਅਧਿਕਾਰੀ ਨੇ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗ੍ਰਹਿ ਗੁਜਰਾਤ ਅਤੇ ਅੰਗੂਰ ਉਤਪਾਦਕ ਮਹਾਰਾਸ਼ਟਰ ਦੇ ਕਿਸਾਨ ਸਮੂਹ ਅਤੇ ਸਿਆਸਤਦਾਨ ਪੈਂਤੀ ਬਿਲੀਅਨ ਡਾਲਰ ਦੇ ਅਲਕੋਹਲ ਬੈਵਰੇਜ ਇੰਡਸਟਰੀ ਦੇ ਨਾਲ ਕਿਸੇ ਵੀ ਰਿਆਇਤ ਦਾ ਸਖਤ ਵਿਰੋਧ ਕਰ ਰਹੇ ਹਨ। ਅੰਤਰਾਲ ਸਮਝੌਤੇ ਦੇ ਤਹਿਤ ਸੱਤ ਸੌ ਪੰਜਾਹ ਮਿਲੀਲੀਟਰ ਦੀ ਬੋਤਲ ਤੇ ਪੰਜ ਡਾਲਰ ਤੋਂ ਵੱਧ ਕੀਮਤ ਲਈ ਆਸਟ੍ਰੇਲੀਆ ਵਾਈਨ ਤੇ ਟੈਰਿਫ ਇੱਕ ਸੌ ਪੰਜਾਹ ਫੀਸਦੀ ਤੋਂ ਘਟਾ ਕੇ ਸੌ ਫੀਸਦੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦਸ ਸਾਲਾਂ ਦੇ ਵਿੱਚ ਪੰਜਾਹ ਫੀਸਦੀ ਤੱਕ ਘਟਾਉਣ ਦੀ ਵਿਵਸਥਾ ਸੀ, ਜਦੋਂ ਕਿ ਪੰਦਰਾਂ ਡਾਲਰ ਤੋਂ ਵੱਧ ਬੋਤਲਾਂ ਲਈ ਟੈਰਿਫ ਪਚੱਤਰ ਫੀਸਦੀ ਤੋਂ ਘਟਾ ਦਿੱਤਾ ਗਿਆ ਸੀ, ਜਿਸ ਦਾ ਟੀਚਾ ਇੱਕ ਦਹਾਕੇ ਦੇ ਵਿੱਚ ਪੱਚੀ ਫੀਸਦੀ ਹੈ। ਆਸਟ੍ਰੇਲੀਆ ਇਹਨਾਂ ਕਟੌਤੀਆਂ ਨੂੰ ਤੇਜ਼ ਕਰਨ ਅਤੇ ਡੇਅਰੀ ਉਤਪਾਦਾਂ, ਪਨੀਰ, high protein, whey protein, lactose ਅਤੇ ਪ੍ਰੋਸੈਸਡ ਵਸਤੂਆਂ ਲਈ ਬਿਹਤਰ ਪਹੁੰਚ ਪ੍ਰਾਪਤ ਕਰਨ ਤੇ ਜ਼ੋਰ ਦੇ ਰਿਹਾ ਹੈ, ਜਿਸ ਤੇ ਵਰਤਮਾਨ ਦੇ ਵਿੱਚ ਵੀਹ ਤੋਂ ਤੀਹ ਦੇ ਵਿਚਕਾਰ ਟੈਕਸ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੁਕਾਬਲਤਨ ਕਿਫਾਇਤੀ ਆਸਟ੍ਰੇਲੀਆ ਵਾਈਨ ਵੀ ਭਾਰਤ ਵਿੱਚ ਹਾਈ ਟੈਰਿਫ ਅਤੇ ਟੈਕਸ ਦੇ ਨਾਲ ਸੌ ਆਸਟ੍ਰੇਲੀਅਨ ਡਾਲਰ ਤੋਂ ਵੱਧ ਵਿੱਚ ਰਿਟੇਲ ਤੇ ਵੇਚੀ ਜਾ ਰਹੀ ਹੈ, ਜਦਕਿ ਘਰੇਲੂ ਪੱਧਰ ਤੇ ਇਸ ਦੀ ਕੀਮਤ ਸਿਰਫ ਆਸਟ੍ਰੇਲੀਅਨ ਦਸ ਤੋਂ ਪੰਦਰਾਂ ਡਾਲਰ ਹੈ। ਰੁਕਾਵਟਾਂ ਦੇ ਬਾਵਜੂਦ ਦੋਨੇ ਪਾਸਿਆਂ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਗੱਲਬਾਤ ਅੱਗੇ ਹੋਣ ਦੀ ਪੂਰੀ ਉਮੀਦ ਹੈ। ਇੱਕ ਦੂਜੇ ਅਧਿਕਾਰੀ ਨੇ ਕਿਹਾ ਹੈ ਕਿ ਭਾਰਤੀ ਨਾਨ ਐਗਰੀਕਲਚਰਲ ਵਸਤੂਆਂ, ਜਿਨ੍ਹਾਂ ਵਿੱਚ ਉਦਯੋਗਿਕ ਵਸਤੂਆਂ ਵੀ ਸ਼ਾਮਲ ਹਨ, ਤੇ ਟੈਰਿਫ ਘਟਾਉਣ ਦੀ ਪੇਸ਼ਕਸ਼ ਕਰਨ ਲਈ ਤਿਆਰ ਹੈ, ਪਰ ਉਸ ਦੇ ਬਦਲੇ ਦੇ ਵਿੱਚ ਸਰਵਿਸ ਅਤੇ ਵੀਜ਼ਾ ਤੇ ਵਧੇਰੇ ਪਹੁੰਚ ਦੀ ਮੰਗ ਕਰਦਾ ਹੈ। ਆਸਟ੍ਰੇਲੀਆ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਸੀ ਈ ਸੀ ਏ ਲਈ ਗੱਲਬਾਤ ਨੂੰ ਦੋਨਾਂ ਪ੍ਰਧਾਨ ਮੰਤਰੀਆਂ ਦਾ ਸਮਰਥਨ ਪ੍ਰਾਪਤ ਹੈ ਅਤੇ ਸਮਝੌਤੇ ਦੇ ਸਿੱਟੇ ਵਜੋਂ ਦੋ ਪੱਖੀ ਵਪਾਰ ਨੂੰ ਹੁਲਾਰਾ ਮਿਲੇਗਾ।
ਦੋ ਭਾਰਤੀ ਸਰਕਾਰੀ ਸੂਤਰਾਂ ਨੇ ਕਿਹਾ ਹੈ ਕਿ ਭਾਰਤ ਨੇ ਡੇਅਰੀ ਅਤੇ ਸ਼ਰਾਬ ਤੇ ਟੈਰਿਫ ਵਿੱਚ ਕਟੌਤੀ ਲਈ ਆਸਟ੍ਰੇਲੀਆ ਦੇ ਦਬਾਅ ਨੂੰ ਰੱਦ ਕਰ ਦਿੱਤਾ ਹੈ, ਜਿਸ ਨਾਲ ਇਸ ਸਾਲ ਦੇ ਅੰਤ ਤੱਕ ਵਪਾਰ ਸਮਝੌਤੇ ਦੇ ਦੂਜੇ ਪੜਾਅ ਨੂੰ ਪੂਰਾ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਰੁਕਾਵਟ ਆ ਰਹੀ ਹੈ। ਦੋ ਹਜ਼ਾਰ ਬਾਈ ਵਿੱਚ ਸਾਈਨ ਕੀਤੇ ਗਏ ਅੰਤਰਿਮ ਵਪਾਰ ਸਮਝੌਤੇ ਨੇ ਕਈ ਵਸਤੂਆਂ ਤੇ ਟੈਰਿਫ ਘਟਾਏ, ਪਰ ਵਸਤੂਆਂ, ਸੇਵਾਵਾਂ ਅਤੇ ਵੀਜ਼ਾ ਨੂੰ ਕਵਰ ਕਰਨ ਵਾਲੇ ਇੱਕ ਵਿਆਪਕ ਆਰਥਿਕ ਸਹਿਯੋਗ ਸਮਝੌਤੇ ਤੇ ਗੱਲਬਾਤ ਹੌਲੀ ਹੋ ਗਈ ਹੈ। ਸੂਤਰਾਂ ਨੇ ਕਿਹਾ ਕਿ ਡੇਅਰੀ ਅਤੇ ਵਾਈਨ ਮੁੱਖ ਰੁਕਾਵਟਾਂ ਵਜੋਂ ਉੱਭਰ ਰਹੇ ਹਨ। ਅਧਿਕਾਰੀਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਭਾਰਤ ਦੇ ਵਣਜ ਮੰਤਰਾਲੇ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਅਤੇ ਵਪਾਰ ਵਿਭਾਗ ਨੇ ਤੁਰੰਤ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਰਾਜਨੀਤਿਕ ਤੌਰ ਤੇ ਸੰਵੇਦਨਸ਼ੀਲ ਡੇਅਰੀ ਅਤੇ ਖੇਤੀਬਾੜੀ ਉਤਪਾਦਾਂ ਤੇ ਭਾਰਤ ਦਾ ਇਨਕਾਰ ਸ਼ਕਤੀਸ਼ਾਲੀ ਖੇਤੀ ਸਮੂਹ ਦੇ ਵਧਦੇ ਦਬਾਅ ਨੂੰ ਦਰਸਾਉਂਦਾ ਹੈ, ਜੋ ਸੰਯੁਕਤ ਰਾਜ ਅਮਰੀਕਾ ਸਮੇਤ ਹੋਰ ਭਾਈਵਾਲਾਂ ਨਾਲ ਵਪਾਰਕ ਗੱਲਬਾਤ ਨੂੰ ਆਕਾਰ ਦੇ ਰਿਹਾ ਹੈ। ਆਸਟ੍ਰੇਲੀਆ ਨਾਲ ਗੱਲਬਾਤ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਇੱਕ ਸੀਨੀਅਰ ਭਾਰਤੀ ਅਧਿਕਾਰੀ ਨੇ ਦੱਸਿਆ ਹੈ ਕਿ ਡੇਅਰੀ ਅਤੇ ਵਾਈਨ ਤੇ ਹੋਰ ਟੈਰਿਫ ਕਟੌਤੀਆਂ ਲਈ ਆਸਟ੍ਰੇਲੀਆ ਦੀ ਮੰਗ ਨਾਲ ਸਹਿਮਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਦਾ ਅਸਰ ਲੱਖਾਂ ਕਿਸਾਨਾਂ ਅਤੇ ਸਾਡੇ ਨਵੇਂ ਵਾਈਨ ਉਦਯੋਗ ਅਤੇ ਅੰਗੂਰ ਉਤਪਾਦਕਾਂ ਤੇ ਪੈ ਸਕਦਾ ਹੈ। ਅਧਿਕਾਰੀ ਨੇ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗ੍ਰਹਿ ਗੁਜਰਾਤ ਅਤੇ ਅੰਗੂਰ ਉਤਪਾਦਕ ਮਹਾਰਾਸ਼ਟਰ ਦੇ ਕਿਸਾਨ ਸਮੂਹ ਅਤੇ ਸਿਆਸਤਦਾਨ ਪੈਂਤੀ ਬਿਲੀਅਨ ਡਾਲਰ ਦੇ ਅਲਕੋਹਲ ਬੈਵਰੇਜ ਇੰਡਸਟਰੀ ਦੇ ਨਾਲ ਕਿਸੇ ਵੀ ਰਿਆਇਤ ਦਾ ਸਖਤ ਵਿਰੋਧ ਕਰ ਰਹੇ ਹਨ। ਅੰਤਰਾਲ ਸਮਝੌਤੇ ਦੇ ਤਹਿਤ ਸੱਤ ਸੌ ਪੰਜਾਹ ਮਿਲੀਲੀਟਰ ਦੀ ਬੋਤਲ ਤੇ ਪੰਜ ਡਾਲਰ ਤੋਂ ਵੱਧ ਕੀਮਤ ਲਈ ਆਸਟ੍ਰੇਲੀਆ ਵਾਈਨ ਤੇ ਟੈਰਿਫ ਇੱਕ ਸੌ ਪੰਜਾਹ ਫੀਸਦੀ ਤੋਂ ਘਟਾ ਕੇ ਸੌ ਫੀਸਦੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦਸ ਸਾਲਾਂ ਦੇ ਵਿੱਚ ਪੰਜਾਹ ਫੀਸਦੀ ਤੱਕ ਘਟਾਉਣ ਦੀ ਵਿਵਸਥਾ ਸੀ, ਜਦੋਂ ਕਿ ਪੰਦਰਾਂ ਡਾਲਰ ਤੋਂ ਵੱਧ ਬੋਤਲਾਂ ਲਈ ਟੈਰਿਫ ਪਚੱਤਰ ਫੀਸਦੀ ਤੋਂ ਘਟਾ ਦਿੱਤਾ ਗਿਆ ਸੀ, ਜਿਸ ਦਾ ਟੀਚਾ ਇੱਕ ਦਹਾਕੇ ਦੇ ਵਿੱਚ ਪੱਚੀ ਫੀਸਦੀ ਹੈ। ਆਸਟ੍ਰੇਲੀਆ ਇਹਨਾਂ ਕਟੌਤੀਆਂ ਨੂੰ ਤੇਜ਼ ਕਰਨ ਅਤੇ ਡੇਅਰੀ ਉਤਪਾਦਾਂ, ਪਨੀਰ, high protein, whey protein, lactose ਅਤੇ ਪ੍ਰੋਸੈਸਡ ਵਸਤੂਆਂ ਲਈ ਬਿਹਤਰ ਪਹੁੰਚ ਪ੍ਰਾਪਤ ਕਰਨ ਤੇ ਜ਼ੋਰ ਦੇ ਰਿਹਾ ਹੈ, ਜਿਸ ਤੇ ਵਰਤਮਾਨ ਦੇ ਵਿੱਚ ਵੀਹ ਤੋਂ ਤੀਹ ਦੇ ਵਿਚਕਾਰ ਟੈਕਸ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੁਕਾਬਲਤਨ ਕਿਫਾਇਤੀ ਆਸਟ੍ਰੇਲੀਆ ਵਾਈਨ ਵੀ ਭਾਰਤ ਵਿੱਚ ਹਾਈ ਟੈਰਿਫ ਅਤੇ ਟੈਕਸ ਦੇ ਨਾਲ ਸੌ ਆਸਟ੍ਰੇਲੀਅਨ ਡਾਲਰ ਤੋਂ ਵੱਧ ਵਿੱਚ ਰਿਟੇਲ ਤੇ ਵੇਚੀ ਜਾ ਰਹੀ ਹੈ, ਜਦਕਿ ਘਰੇਲੂ ਪੱਧਰ ਤੇ ਇਸ ਦੀ ਕੀਮਤ ਸਿਰਫ ਆਸਟ੍ਰੇਲੀਅਨ ਦਸ ਤੋਂ ਪੰਦਰਾਂ ਡਾਲਰ ਹੈ। ਰੁਕਾਵਟਾਂ ਦੇ ਬਾਵਜੂਦ ਦੋਨੇ ਪਾਸਿਆਂ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਗੱਲਬਾਤ ਅੱਗੇ ਹੋਣ ਦੀ ਪੂਰੀ ਉਮੀਦ ਹੈ। ਇੱਕ ਦੂਜੇ ਅਧਿਕਾਰੀ ਨੇ ਕਿਹਾ ਹੈ ਕਿ ਭਾਰਤੀ ਨਾਨ ਐਗਰੀਕਲਚਰਲ ਵਸਤੂਆਂ, ਜਿਨ੍ਹਾਂ ਵਿੱਚ ਉਦਯੋਗਿਕ ਵਸਤੂਆਂ ਵੀ ਸ਼ਾਮਲ ਹਨ, ਤੇ ਟੈਰਿਫ ਘਟਾਉਣ ਦੀ ਪੇਸ਼ਕਸ਼ ਕਰਨ ਲਈ ਤਿਆਰ ਹੈ, ਪਰ ਉਸ ਦੇ ਬਦਲੇ ਦੇ ਵਿੱਚ ਸਰਵਿਸ ਅਤੇ ਵੀਜ਼ਾ ਤੇ ਵਧੇਰੇ ਪਹੁੰਚ ਦੀ ਮੰਗ ਕਰਦਾ ਹੈ। ਆਸਟ੍ਰੇਲੀਆ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਸੀ ਈ ਸੀ ਏ ਲਈ ਗੱਲਬਾਤ ਨੂੰ ਦੋਨਾਂ ਪ੍ਰਧਾਨ ਮੰਤਰੀਆਂ ਦਾ ਸਮਰਥਨ ਪ੍ਰਾਪਤ ਹੈ ਅਤੇ ਸਮਝੌਤੇ ਦੇ ਸਿੱਟੇ ਵਜੋਂ ਦੋ ਪੱਖੀ ਵਪਾਰ ਨੂੰ ਹੁਲਾਰਾ ਮਿਲੇਗਾ।
ਦੋ ਭਾਰਤੀ ਸਰਕਾਰੀ ਸੂਤਰਾਂ ਨੇ ਕਿਹਾ ਹੈ ਕਿ ਭਾਰਤ ਨੇ ਡੇਅਰੀ ਅਤੇ ਸ਼ਰਾਬ ਤੇ ਟੈਰਿਫ ਵਿੱਚ ਕਟੌਤੀ ਲਈ ਆਸਟ੍ਰੇਲੀਆ ਦੇ ਦਬਾਅ ਨੂੰ ਰੱਦ ਕਰ ਦਿੱਤਾ ਹੈ, ਜਿਸ ਨਾਲ ਇਸ ਸਾਲ ਦੇ ਅੰਤ ਤੱਕ ਵਪਾਰ ਸਮਝੌਤੇ ਦੇ ਦੂਜੇ ਪੜਾਅ ਨੂੰ ਪੂਰਾ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਰੁਕਾਵਟ ਆ ਰਹੀ ਹੈ। ਦੋ ਹਜ਼ਾਰ ਬਾਈ ਵਿੱਚ ਸਾਈਨ ਕੀਤੇ ਗਏ ਅੰਤਰਿਮ ਵਪਾਰ ਸਮਝੌਤੇ ਨੇ ਕਈ ਵਸਤੂਆਂ ਤੇ ਟੈਰਿਫ ਘਟਾਏ, ਪਰ ਵਸਤੂਆਂ, ਸੇਵਾਵਾਂ ਅਤੇ ਵੀਜ਼ਾ ਨੂੰ ਕਵਰ ਕਰਨ ਵਾਲੇ ਇੱਕ ਵਿਆਪਕ ਆਰਥਿਕ ਸਹਿਯੋਗ ਸਮਝੌਤੇ ਤੇ ਗੱਲਬਾਤ ਹੌਲੀ ਹੋ ਗਈ ਹੈ। ਸੂਤਰਾਂ ਨੇ ਕਿਹਾ ਹੈ ਕਿ ਡੇਅਰੀ ਅਤੇ ਵਾਈਨ ਮੁੱਖ ਰੁਕਾਵਟਾਂ ਵਜੋਂ ਉੱਭਰ ਰਹੇ ਹਨ। ਅਧਿਕਾਰੀਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਭਾਰਤ ਦੇ ਵਣਜ ਮੰਤਰਾਲੇ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਅਤੇ ਵਪਾਰ ਵਿਭਾਗ ਨੇ ਤੁਰੰਤ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਰਾਜਨੀਤਿਕ ਤੌਰ ਤੇ ਸੰਵੇਦਨਸ਼ੀਲ ਡੇਅਰੀ ਅਤੇ ਖੇਤੀਬਾੜੀ ਉਤਪਾਦਾਂ ਤੇ ਭਾਰਤ ਦਾ ਇਨਕਾਰ ਸ਼ਕਤੀਸ਼ਾਲੀ ਖੇਤੀ ਸਮੂਹ ਦੇ ਵਧਦੇ ਦਬਾਅ ਨੂੰ ਦਰਸਾਉਂਦਾ ਹੈ, ਜੋ ਸੰਯੁਕਤ ਰਾਜ ਅਮਰੀਕਾ ਸਮੇਤ ਹੋਰ ਭਾਈਵਾਲਾਂ ਨਾਲ ਵਪਾਰਕ ਗੱਲਬਾਤ ਨੂੰ ਆਕਾਰ ਦੇ ਰਿਹਾ ਹੈ। ਆਸਟ੍ਰੇਲੀਆ ਨਾਲ ਗੱਲਬਾਤ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਇੱਕ ਸੀਨੀਅਰ ਭਾਰਤੀ ਅਧਿਕਾਰੀ ਨੇ ਦੱਸਿਆ ਹੈ ਕਿ ਡੇਅਰੀ ਅਤੇ ਵਾਈਨ ਤੇ ਹੋਰ ਟੈਰਿਫ ਕਟੌਤੀਆਂ ਲਈ ਆਸਟ੍ਰੇਲੀਆ ਦੀ ਮੰਗ ਨਾਲ ਸਹਿਮਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਦਾ ਅਸਰ ਲੱਖਾਂ ਕਿਸਾਨਾਂ ਅਤੇ ਸਾਡੇ ਨਵੇਂ ਵਾਈਨ ਉਦਯੋਗ ਅਤੇ ਅੰਗੂਰ ਉਤਪਾਦਕਾਂ ਤੇ ਪੈ ਸਕਦਾ ਹੈ। ਅਧਿਕਾਰੀ ਨੇ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗ੍ਰਹਿ ਗੁਜਰਾਤ ਅਤੇ ਅੰਗੂਰ ਉਤਪਾਦਕ ਮਹਾਰਾਸ਼ਟਰ ਦੇ ਕਿਸਾਨ ਸਮੂਹ ਅਤੇ ਸਿਆਸਤਦਾਨ ਪੈਂਤੀ ਬਿਲੀਅਨ ਡਾਲਰ ਦੇ ਅਲਕੋਹਲ ਬੈਵਰੇਜ ਇੰਡਸਟਰੀ ਦੇ ਨਾਲ ਕਿਸੇ ਵੀ ਰਿਆਇਤ ਦਾ ਸਖਤ ਵਿਰੋਧ ਕਰ ਰਹੇ ਹਨ। ਅੰਤਰਾਲ ਸਮਝੌਤੇ ਦੇ ਤਹਿਤ ਸੱਤ ਸੌ ਪੰਜਾਹ ਮਿਲੀਲੀਟਰ ਦੀ ਬੋਤਲ ਤੇ ਪੰਜ ਡਾਲਰ ਤੋਂ ਵੱਧ ਕੀਮਤ ਲਈ ਆਸਟ੍ਰੇਲੀਆ ਵਾਈਨ ਤੇ ਟੈਰਿਫ ਇੱਕ ਸੌ ਪੰਜਾਹ ਫੀਸਦੀ ਤੋਂ ਘਟਾ ਕੇ ਸੌ ਫੀਸਦੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦਸ ਸਾਲਾਂ ਦੇ ਵਿੱਚ ਪੰਜਾਹ ਫੀਸਦੀ ਤੱਕ ਘਟਾਉਣ ਦੀ ਵਿਵਸਥਾ ਸੀ, ਜਦੋਂ ਕਿ ਪੰਦਰਾਂ ਡਾਲਰ ਤੋਂ ਵੱਧ ਬੋਤਲਾਂ ਲਈ ਟੈਰਿਫ ਪਚੱਤਰ ਫੀਸਦੀ ਤੋਂ ਘਟਾ ਦਿੱਤਾ ਗਿਆ ਸੀ, ਜਿਸ ਦਾ ਟੀਚਾ ਇੱਕ ਦਹਾਕੇ ਦੇ ਵਿੱਚ ਪੱਚੀ ਫੀਸਦੀ ਹੈ। ਆਸਟ੍ਰੇਲੀਆ ਇਹਨਾਂ ਕਟੌਤੀਆਂ ਨੂੰ ਤੇਜ਼ ਕਰਨ ਅਤੇ ਡੇਅਰੀ ਉਤਪਾਦਾਂ, ਪਨੀਰ, high protein, whey protein, lactose ਅਤੇ ਪ੍ਰੋਸੈਸਡ ਵਸਤੂਆਂ ਲਈ ਬਿਹਤਰ ਪਹੁੰਚ ਪ੍ਰਾਪਤ ਕਰਨ ਤੇ ਜ਼ੋਰ ਦੇ ਰਿਹਾ ਹੈ, ਜਿਸ ਤੇ ਵਰਤਮਾਨ ਦੇ ਵਿੱਚ ਵੀਹ ਤੋਂ ਤੀਹ ਦੇ ਵਿਚਕਾਰ ਟੈਕਸ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੁਕਾਬਲਤਨ ਕਿਫਾਇਤੀ ਆਸਟ੍ਰੇਲੀਆ ਵਾਈਨ ਵੀ ਭਾਰਤ ਵਿੱਚ ਹਾਈ ਟੈਰਿਫ ਅਤੇ ਟੈਕਸ ਦੇ ਨਾਲ ਸੌ ਆਸਟ੍ਰੇਲੀਅਨ ਡਾਲਰ ਤੋਂ ਵੱਧ ਵਿੱਚ ਰਿਟੇਲ ਤੇ ਵੇਚੀ ਜਾ ਰਹੀ ਹੈ, ਜਦਕਿ ਘਰੇਲੂ ਪੱਧਰ ਤੇ ਇਸ ਦੀ ਕੀਮਤ ਸਿਰਫ ਆਸਟ੍ਰੇਲੀਅਨ ਦਸ ਤੋਂ ਪੰਦਰਾਂ ਡਾਲਰ ਹੈ। ਰੁਕਾਵਟਾਂ ਦੇ ਬਾਵਜੂਦ ਦੋਨੇ ਪਾਸਿਆਂ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਗੱਲਬਾਤ ਅੱਗੇ ਹੋਣ ਦੀ ਪੂਰੀ ਉਮੀਦ ਹੈ। ਇੱਕ ਦੂਜੇ ਅਧਿਕਾਰੀ ਨੇ ਕਿਹਾ ਹੈ ਕਿ ਭਾਰਤੀ ਨਾਨ ਐਗਰੀਕਲਚਰਲ ਵਸਤੂਆਂ, ਜਿਨ੍ਹਾਂ ਵਿੱਚ ਉਦਯੋਗਿਕ ਵਸਤੂਆਂ ਵੀ ਸ਼ਾਮਲ ਹਨ, ਤੇ ਟੈਰਿਫ ਘਟਾਉਣ ਦੀ ਪੇਸ਼ਕਸ਼ ਕਰਨ ਲਈ ਤਿਆਰ ਹੈ, ਪਰ ਉਸ ਦੇ ਬਦਲੇ ਦੇ ਵਿੱਚ ਸਰਵਿਸ ਅਤੇ ਵੀਜ਼ਾ ਤੇ ਵਧੇਰੇ ਪਹੁੰਚ ਦੀ ਮੰਗ ਕਰਦਾ ਹੈ। ਆਸਟ੍ਰੇਲੀਆ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਸੀ ਈ ਸੀ ਏ ਲਈ ਗੱਲਬਾਤ ਨੂੰ ਦੋਨਾਂ ਪ੍ਰਧਾਨ ਮੰਤਰੀਆਂ ਦਾ ਸਮਰਥਨ ਪ੍ਰਾਪਤ ਹੈ ਅਤੇ ਸਮਝੌਤੇ ਦੇ ਸਿੱਟੇ ਵਜੋਂ ਦੋ ਪੱਖੀ ਵਪਾਰ ਨੂੰ ਹੁਲਾਰਾ ਮਿਲੇਗਾ।
ਦੋ ਭਾਰਤੀ ਸਰਕਾਰੀ ਸੂਤਰਾਂ ਨੇ ਕਿਹਾ ਹੈ ਕਿ ਭਾਰਤ ਨੇ ਡੇਅਰੀ ਅਤੇ ਸ਼ਰਾਬ ਤੇ ਟੈਰਿਫ ਵਿੱਚ ਕਟੌਤੀ ਲਈ ਆਸਟ੍ਰੇਲੀਆ ਦੇ ਦਬਾਅ ਨੂੰ ਰੱਦ ਕਰ ਦਿੱਤਾ ਹੈ, ਜਿਸ ਨਾਲ ਇਸ ਸਾਲ ਦੇ ਅੰਤ ਤੱਕ ਵਪਾਰ ਸਮਝੌਤੇ ਦੇ ਦੂਜੇ ਪੜਾਅ ਨੂੰ ਪੂਰਾ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਰੁਕਾਵਟ ਆ ਰਹੀ ਹੈ। ਦੋ ਹਜ਼ਾਰ ਬਾਈ ਵਿੱਚ ਸਾਈਨ ਕੀਤੇ ਗਏ ਅੰਤਰਿਮ ਵਪਾਰ ਸਮਝੌਤੇ ਨੇ ਕਈ ਵਸਤੂਆਂ ਤੇ ਟੈਰਿਫ ਘਟਾਏ, ਪਰ ਵਸਤੂਆਂ, ਸੇਵਾਵਾਂ ਅਤੇ ਵੀਜ਼ਾ ਨੂੰ ਕਵਰ ਕਰਨ ਵਾਲੇ ਇੱਕ ਵਿਆਪਕ ਆਰਥਿਕ ਸਹਿਯੋਗ ਸਮਝੌਤੇ ਤੇ ਗੱਲਬਾਤ ਹੌਲੀ ਹੋ ਗਈ ਹੈ। ਸੂਤਰਾਂ ਨੇ ਕਿਹਾ ਹੈ ਕਿ ਡੇਅਰੀ ਅਤੇ ਵਾਈਨ ਮੁੱਖ ਰੁਕਾਵਟਾਂ ਵਜੋਂ ਉੱਭਰ ਰਹੇ ਹਨ। ਅਧਿਕਾਰੀਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਭਾਰਤ ਦੇ ਵਣਜ ਮੰਤਰਾਲੇ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਅਤੇ ਵਪਾਰ ਵਿਭਾਗ ਨੇ ਤੁਰੰਤ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਰਾਜਨੀਤਿਕ ਤੌਰ ਤੇ ਸੰਵੇਦਨਸ਼ੀਲ ਡੇਅਰੀ ਅਤੇ ਖੇਤੀਬਾੜੀ ਉਤਪਾਦਾਂ ਤੇ ਭਾਰਤ ਦਾ ਇਨਕਾਰ ਸ਼ਕਤੀਸ਼ਾਲੀ ਖੇਤੀ ਸਮੂਹ ਦੇ ਵਧਦੇ ਦਬਾਅ ਨੂੰ ਦਰਸਾਉਂਦਾ ਹੈ, ਜੋ ਸੰਯੁਕਤ ਰਾਜ ਅਮਰੀਕਾ ਸਮੇਤ ਹੋਰ ਭਾਈਵਾਲਾਂ ਨਾਲ ਵਪਾਰਕ ਗੱਲਬਾਤ ਨੂੰ ਆਕਾਰ ਦੇ ਰਿਹਾ ਹੈ। ਆਸਟ੍ਰੇਲੀਆ ਨਾਲ ਗੱਲਬਾਤ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਇੱਕ ਸੀਨੀਅਰ ਭਾਰਤੀ ਅਧਿਕਾਰੀ ਨੇ ਦੱਸਿਆ ਹੈ ਕਿ ਡੇਅਰੀ ਅਤੇ ਵਾਈਨ ਤੇ ਹੋਰ ਟੈਰਿਫ ਕਟੌਤੀਆਂ ਲਈ ਆਸਟ੍ਰੇਲੀਆ ਦੀ ਮੰਗ ਨਾਲ ਸਹਿਮਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਦਾ ਅਸਰ ਲੱਖਾਂ ਕਿਸਾਨਾਂ ਅਤੇ ਸਾਡੇ ਨਵੇਂ ਵਾਈਨ ਉਦਯੋਗ ਅਤੇ ਅੰਗੂਰ ਉਤਪਾਦਕਾਂ ਤੇ ਪੈ ਸਕਦਾ ਹੈ। ਅਧਿਕਾਰੀ ਨੇ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗ੍ਰਹਿ ਗੁਜਰਾਤ ਅਤੇ ਅੰਗੂਰ ਉਤਪਾਦਕ ਮਹਾਰਾਸ਼ਟਰ ਦੇ ਕਿਸਾਨ ਸਮੂਹ ਅਤੇ ਸਿਆਸਤਦਾਨ ਪੈਂਤੀ ਬਿਲੀਅਨ ਡਾਲਰ ਦੇ ਅਲਕੋਹਲ ਬੈਵਰੇਜ ਇੰਡਸਟਰੀ ਦੇ ਨਾਲ ਕਿਸੇ ਵੀ ਰਿਆਇਤ ਦਾ ਸਖਤ ਵਿਰੋਧ ਕਰ ਰਹੇ ਹਨ। ਅੰਤਰਾਲ ਸਮਝੌਤੇ ਦੇ ਤਹਿਤ ਸੱਤ ਸੌ ਪੰਜਾਹ ਮਿਲੀਲੀਟਰ ਦੀ ਬੋਤਲ ਤੇ ਪੰਜ ਡਾਲਰ ਤੋਂ ਵੱਧ ਕੀਮਤ ਲਈ ਆਸਟ੍ਰੇਲੀਆ ਵਾਈਨ ਤੇ ਟੈਰਿਫ ਇੱਕ ਸੌ ਪੰਜਾਹ ਫੀਸਦੀ ਤੋਂ ਘਟਾ ਕੇ ਸੌ ਫੀਸਦੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦਸ ਸਾਲਾਂ ਦੇ ਵਿੱਚ ਪੰਜਾਹ ਫੀਸਦੀ ਤੱਕ ਘਟਾਉਣ ਦੀ ਵਿਵਸਥਾ ਸੀ, ਜਦੋਂ ਕਿ ਪੰਦਰਾਂ ਡਾਲਰ ਤੋਂ ਵੱਧ ਬੋਤਲਾਂ ਲਈ ਟੈਰਿਫ ਪਚੱਤਰ ਫੀਸਦੀ ਤੋਂ ਘਟਾ ਦਿੱਤਾ ਗਿਆ ਸੀ, ਜਿਸ ਦਾ ਟੀਚਾ ਇੱਕ ਦਹਾਕੇ ਦੇ ਵਿੱਚ ਪੱਚੀ ਫੀਸਦੀ ਹੈ। ਆਸਟ੍ਰੇਲੀਆ ਇਹਨਾਂ ਕਟੌਤੀਆਂ ਨੂੰ ਤੇਜ਼ ਕਰਨ ਅਤੇ ਡੇਅਰੀ ਉਤਪਾਦਾਂ, ਪਨੀਰ, high protein, whey protein, lactose ਅਤੇ ਪ੍ਰੋਸੈਸਡ ਵਸਤੂਆਂ ਲਈ ਬਿਹਤਰ ਪਹੁੰਚ ਪ੍ਰਾਪਤ ਕਰਨ ਤੇ ਜ਼ੋਰ ਦੇ ਰਿਹਾ ਹੈ, ਜਿਸ ਤੇ ਵਰਤਮਾਨ ਦੇ ਵਿੱਚ ਵੀਹ ਤੋਂ ਤੀਹ ਦੇ ਵਿਚਕਾਰ ਟੈਕਸ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੁਕਾਬਲਤਨ ਕਿਫਾਇਤੀ ਆਸਟ੍ਰੇਲੀਆ ਵਾਈਨ ਵੀ ਭਾਰਤ ਵਿੱਚ ਹਾਈ ਟੈਰਿਫ ਅਤੇ ਟੈਕਸ ਦੇ ਨਾਲ ਸੌ ਆਸਟ੍ਰੇਲੀਅਨ ਡਾਲਰ ਤੋਂ ਵੱਧ ਵਿੱਚ ਰਿਟੇਲ ਤੇ ਵੇਚੀ ਜਾ ਰਹੀ ਹੈ, ਜਦਕਿ ਘਰੇਲੂ ਪੱਧਰ ਤੇ ਇਸ ਦੀ ਕੀਮਤ ਸਿਰਫ ਆਸਟ੍ਰੇਲੀਅਨ ਦਸ ਤੋਂ ਪੰਦਰਾਂ ਡਾਲਰ ਹੈ। ਰੁਕਾਵਟਾਂ ਦੇ ਬਾਵਜੂਦ ਦੋਨੇ ਪਾਸਿਆਂ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਗੱਲਬਾਤ ਅੱਗੇ ਹੋਣ ਦੀ ਪੂਰੀ ਉਮੀਦ ਹੈ। ਇੱਕ ਦੂਜੇ ਅਧਿਕਾਰੀ ਨੇ ਕਿਹਾ ਹੈ ਕਿ ਭਾਰਤੀ ਨਾਨ ਐਗਰੀਕਲਚਰਲ ਵਸਤੂਆਂ, ਜਿਨ੍ਹਾਂ ਵਿੱਚ ਉਦਯੋਗਿਕ ਵਸਤੂਆਂ ਵੀ ਸ਼ਾਮਲ ਹਨ, ਤੇ ਟੈਰਿਫ ਘਟਾਉਣ ਦੀ ਪੇਸ਼ਕਸ਼ ਕਰਨ ਲਈ ਤਿਆਰ ਹੈ, ਪਰ ਉਸ ਦੇ ਬਦਲੇ ਦੇ ਵਿੱਚ ਸਰਵਿਸ ਅਤੇ ਵੀਜ਼ਾ ਤੇ ਵਧੇਰੇ ਪਹੁੰਚ ਦੀ ਮੰਗ ਕਰਦਾ ਹੈ। ਆਸਟ੍ਰੇਲੀਆ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਸੀ ਈ ਸੀ ਏ ਲਈ ਗੱਲਬਾਤ ਨੂੰ ਦੋਨਾਂ ਪ੍ਰਧਾਨ ਮੰਤਰੀਆਂ ਦਾ ਸਮਰਥਨ ਪ੍ਰਾਪਤ ਹੈ ਅਤੇ ਸਮਝੌਤੇ ਦੇ ਸਿੱਟੇ ਵਜੋਂ ਦੋ ਪੱਖੀ ਵਪਾਰ ਨੂੰ ਹੁਲਾਰਾ ਮਿਲੇਗਾ।
ਦੋ ਭਾਰਤੀ ਸਰਕਾਰੀ ਸੂਤਰਾਂ ਨੇ ਕਿਹਾ ਹੈ ਕਿ ਭਾਰਤ ਨੇ ਡੇਅਰੀ ਅਤੇ ਸ਼ਰਾਬ ਤੇ ਟੈਰਿਫ ਵਿੱਚ ਕਟੌਤੀ ਲਈ ਆਸਟ੍ਰੇਲੀਆ ਦੇ ਦਬਾਅ ਨੂੰ ਰੱਦ ਕਰ ਦਿੱਤਾ ਹੈ, ਜਿਸ ਨਾਲ ਇਸ ਸਾਲ ਦੇ ਅੰਤ ਤੱਕ ਵਪਾਰ ਸਮਝੌਤੇ ਦੇ ਦੂਜੇ ਪੜਾਅ ਨੂੰ ਪੂਰਾ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਰੁਕਾਵਟ ਆ ਰਹੀ ਹੈ। ਦੋ ਹਜ਼ਾਰ ਬਾਈ ਵਿੱਚ ਸਾਈਨ ਕੀਤੇ ਗਏ ਅੰਤਰਿਮ ਵਪਾਰ ਸਮਝੌਤੇ ਨੇ ਕਈ ਵਸਤੂਆਂ ਤੇ ਟੈਰਿਫ ਘਟਾਏ, ਪਰ ਵਸਤੂਆਂ, ਸੇਵਾਵਾਂ ਅਤੇ ਵੀਜ਼ਾ ਨੂੰ ਕਵਰ ਕਰਨ ਵਾਲੇ ਇੱਕ ਵਿਆਪਕ ਆਰਥਿਕ ਸਹਿਯੋਗ ਸਮਝੌਤੇ ਤੇ ਗੱਲਬਾਤ ਹੌਲੀ ਹੋ ਗਈ ਹੈ। ਸੂਤਰਾਂ ਨੇ ਕਿਹਾ ਕਿ ਡੇਅਰੀ ਅਤੇ ਵਾਈਨ ਮੁੱਖ ਰੁਕਾਵਟਾਂ ਵਜੋਂ ਉੱਭਰ ਰਹੇ ਹਨ। ਅਧਿਕਾਰੀਆਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਭਾਰਤ ਦੇ ਵਣਜ ਮੰਤਰਾਲੇ ਅਤੇ ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਅਤੇ ਵਪਾਰ ਵਿਭਾਗ ਨੇ ਤੁਰੰਤ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਰਾਜਨੀਤਿਕ ਤੌਰ ਤੇ ਸੰਵੇਦਨਸ਼ੀਲ ਡੇਅਰੀ ਅਤੇ ਖੇਤੀਬਾੜੀ ਉਤਪਾਦਾਂ ਤੇ ਭਾਰਤ ਦਾ ਇਨਕਾਰ ਸ਼ਕਤੀਸ਼ਾਲੀ ਖੇਤੀ ਸਮੂਹ ਦੇ ਵਧਦੇ ਦਬਾਅ ਨੂੰ ਦਰਸਾਉਂਦਾ ਹੈ, ਜੋ ਸੰਯੁਕਤ ਰਾਜ ਅਮਰੀਕਾ ਸਮੇਤ ਹੋਰ ਭਾਈਵਾਲਾਂ ਨਾਲ ਵਪਾਰਕ ਗੱਲਬਾਤ ਨੂੰ ਆਕਾਰ ਦੇ ਰਿਹਾ ਹੈ। ਆਸਟ੍ਰੇਲੀਆ ਨਾਲ ਗੱਲਬਾਤ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਇੱਕ ਸੀਨੀਅਰ ਭਾਰਤੀ ਅਧਿਕਾਰੀ ਨੇ ਦੱਸਿਆ ਹੈ ਕਿ ਡੇਅਰੀ ਅਤੇ ਵਾਈਨ ਤੇ ਹੋਰ ਟੈਰਿਫ ਕਟੌਤੀਆਂ ਲਈ ਆਸਟ੍ਰੇਲੀਆ ਦੀ ਮੰਗ ਨਾਲ ਸਹਿਮਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਦਾ ਅਸਰ ਲੱਖਾਂ ਕਿਸਾਨਾਂ ਅਤੇ ਸਾਡੇ ਨਵੇਂ ਵਾਈਨ ਉਦਯੋਗ ਅਤੇ ਅੰਗੂਰ ਉਤਪਾਦਕਾਂ ਤੇ ਪੈ ਸਕਦਾ ਹੈ। ਅਧਿਕਾਰੀ ਨੇ ਅੱਗੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗ੍ਰਹਿ ਗੁਜਰਾਤ ਅਤੇ ਅੰਗੂਰ ਉਤਪਾਦਕ ਮਹਾਰਾਸ਼ਟਰ ਦੇ ਕਿਸਾਨ ਸਮੂਹ ਅਤੇ ਸਿਆਸਤਦਾਨ ਪੈਂਤੀ ਬਿਲੀਅਨ ਡਾਲਰ ਦੇ ਅਲਕੋਹਲ ਬੈਵਰੇਜ ਇੰਡਸਟਰੀ ਦੇ ਨਾਲ ਕਿਸੇ ਵੀ ਰਿਆਇਤ ਦਾ ਸਖਤ ਵਿਰੋਧ ਕਰ ਰਹੇ ਹਨ। ਅੰਤਰਾਲ ਸਮਝੌਤੇ ਦੇ ਤਹਿਤ ਸੱਤ ਸੌ ਪੰਜਾਹ ਮਿਲੀਲੀਟਰ ਦੀ ਬੋਤਲ ਤੇ ਪੰਜ ਡਾਲਰ ਤੋਂ ਵੱਧ ਕੀਮਤ ਲਈ ਆਸਟ੍ਰੇਲੀਆ ਵਾਈਨ ਤੇ ਟੈਰਿਫ ਇੱਕ ਸੌ ਪੰਜਾਹ ਫੀਸਦੀ ਤੋਂ ਘਟਾ ਕੇ ਸੌ ਫੀਸਦੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦਸ ਸਾਲਾਂ ਦੇ ਵਿੱਚ ਪੰਜਾਹ ਫੀਸਦੀ ਤੱਕ ਘਟਾਉਣ ਦੀ ਵਿਵਸਥਾ ਸੀ, ਜਦੋਂ ਕਿ ਪੰਦਰਾਂ ਡਾਲਰ ਤੋਂ ਵੱਧ ਬੋਤਲਾਂ ਲਈ ਟੈਰਿਫ ਪਝੱਤਰ ਫੀਸਦੀ ਤੋਂ ਘਟਾ ਦਿੱਤਾ ਗਿਆ ਸੀ, ਜਿਸ ਦਾ ਟੀਚਾ ਇੱਕ ਦਹਾਕੇ ਦੇ ਵਿੱਚ ਪੱਚੀ ਫੀਸਦੀ ਹੈ। ਆਸਟ੍ਰੇਲੀਆ ਇਹਨਾਂ ਕਟੌਤੀਆਂ ਨੂੰ ਤੇਜ਼ ਕਰਨ ਅਤੇ ਡੇਅਰੀ ਉਤਪਾਦਾਂ, ਪਨੀਰ, high protein, whey protein, lactose ਅਤੇ ਪ੍ਰੋਸੈਸਡ ਵਸਤੂਆਂ ਲਈ ਬਿਹਤਰ ਪਹੁੰਚ ਪ੍ਰਾਪਤ ਕਰਨ ਤੇ ਜ਼ੋਰ ਦੇ ਰਿਹਾ ਹੈ, ਜਿਸ ਤੇ ਵਰਤਮਾਨ ਦੇ ਵਿੱਚ ਵੀਹ ਤੋਂ ਤੀਹ ਦੇ ਵਿਚਕਾਰ ਟੈਕਸ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੁਕਾਬਲਤਨ ਕਿਫਾਇਤੀ ਆਸਟ੍ਰੇਲੀਆ ਵਾਈਨ ਵੀ ਭਾਰਤ ਵਿੱਚ ਹਾਈ ਟੈਰਿਫ ਅਤੇ ਟੈਕਸ ਦੇ ਨਾਲ ਸੌ ਆਸਟ੍ਰੇਲੀਅਨ ਡਾਲਰ ਤੋਂ ਵੱਧ ਵਿੱਚ ਰਿਟੇਲ ਤੇ ਵੇਚੀ ਜਾ ਰਹੀ ਹੈ, ਜਦਕਿ ਘਰੇਲੂ ਪੱਧਰ ਤੇ ਇਸ ਦੀ ਕੀਮਤ ਸਿਰਫ ਆਸਟ੍ਰੇਲੀਅਨ ਦਸ ਤੋਂ ਪੰਦਰਾਂ ਡਾਲਰ ਹੈ। ਰੁਕਾਵਟਾਂ ਦੇ ਬਾਵਜੂਦ ਦੋਨੇ ਪਾਸਿਆਂ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਗੱਲਬਾਤ ਅੱਗੇ ਹੋਣ ਦੀ ਪੂਰੀ ਉਮੀਦ ਹੈ। ਇੱਕ ਦੂਜੇ ਅਧਿਕਾਰੀ ਨੇ ਕਿਹਾ ਹੈ ਕਿ ਭਾਰਤੀ ਨਾਨ ਐਗਰੀਕਲਚਰਲ ਵਸਤੂਆਂ, ਜਿਨ੍ਹਾਂ ਵਿੱਚ ਉਦਯੋਗਿਕ ਵਸਤੂਆਂ ਵੀ ਸ਼ਾਮਲ ਹਨ, ਤੇ ਟੈਰਿਫ ਘਟਾਉਣ ਦੀ ਪੇਸ਼ਕਸ਼ ਕਰਨ ਲਈ ਤਿਆਰ ਹੈ, ਪਰ ਉਸ ਦੇ ਬਦਲੇ ਦੇ ਵਿੱਚ ਸਰਵਿਸ ਅਤੇ ਵੀਜ਼ਾ ਤੇ ਵਧੇਰੇ ਪਹੁੰਚ ਦੀ ਮੰਗ ਕਰਦਾ ਹੈ। ਆਸਟ੍ਰੇਲੀਆ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਸੀ ਈ ਸੀ ਏ ਲਈ ਗੱਲਬਾਤ ਨੂੰ ਦੋਨਾਂ ਪ੍ਰਧਾਨ ਮੰਤਰੀਆਂ ਦਾ ਸਮਰਥਨ ਪ੍ਰਾਪਤ ਹੈ ਅਤੇ ਸਮਝੌਤੇ ਦੇ ਸਿੱਟੇ ਵਜੋਂ ਦੋ ਪੱਖੀ ਵਪਾਰ ਨੂੰ ਹੁਲਾਰਾ ਮਿਲੇਗਾ।